ਦੁਆ ਦੇ ਦਸ਼ਰ ਦੇ ਦਿਹਾੜਾ ਹੈ ਭਾਵੇਂ ਸਨਾਤਨ ਮਤ ਦੇ ਵਿੱਚ ਤੇ 라ਵਣ ਦੀ ਮੌਤ ਕਰਕੇ ਜਾਣਿਆ ਜਾਂਦਾ ਹੈ ਪਰੰਤੂ ਖਾਲਸੇ ਪੰਥ ਵਿੱਚ ਇਹਦਾ ਵੱਖਰਾ ਮਹਤਮਾ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਰਗੀ ਤਰਪਾਤਸਾ ਜੋ ਸ਼ਾਵਣ ਭਾਦੋਂ ਦੇ ਪਿਛਲੇ ਮਹੀਨੇ ਲੰਘਦੇ ਹਨ ਉਹਨਾਂ 'ਚ ਬਰਸਾਤ ਬਹੁਤ ਬੇਨੀ ਹੈ ਨਹੀਂ ਪੈਣ ਕਰਕੇ ਜਿਹੜੇ ਸਸਤਰ ਨਾ ਨਾ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ ਉਹਨਾਂ ਸਾਰੇ ਸ਼ਸਤਰਾਂ ਨੂੰ ਸਾਫ਼ ਕਰਨਾ ਪੈਂਦਾ। ਸਤਿਗੁਰੂ ਬਾਦਸ਼ਾਹ ਜੀ 9 ਦਿਨ ਪੂਰੇ ਨਰਾਤਿਆਂ ਦੇ ਜੋ ਹੁੰਦੇ ਹਨ ਇਹਨਾਂ ਦੇ ਵਿੱਚ ਸ਼ਸਤਰਾਂ ਦੀ ਸੇਵਾ ਕਰਾਇਆ ਕਰਦੇ ਸਨ। 10ਵੇਂ ਦਿਨ ਸਾਰੇ ਸ਼ਸਤਰ ਤਖਤ ਤੇ ਪ੍ਰਕਾਸ਼ ਕਰਕੇ ਉਹਨਾਂ ਦਾ ਪੂਜਨ ਹੁੰਦਾ ਸੀ। ਜੋ ਅੱਜ ਦਸ਼ਹਿਰੇ ਦਾ ਦਿਹਾੜਾ ਹੈ ਭਾਵੇਂ ਸਨਾਤਨ ਮਤ ਦੇ ਵਿੱਚ ਤੇ ਰਾਵਣ ਦੀ ਮੌਤ ਕਰਕੇ ਜਾਣਿਆ ਜਾਂਦਾ ਹੈ। ਪਰੰਤੂ ਖਾਲਸੇ ਪੰਥ ਵਿੱਚ ਇਹਦਾ ਵੱਖਰਾ ਮਹਾਨਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਰਗਹੀਦਰ ਪਾਤਸ਼ਾਹ ਜੋ ਸਾਉਣ ਭਾਦੋਂ ਦੇ ਪਿਛਲੇ ਮਹੀਨੇ ਲੰਘਦੇ ਹਨ ਉਹਨਾਂ 'ਚ ਪ੍ਰਸਾਦ ਬਹੁਤ ਪੈਂਦੀ ਹੈ। ਮੇਂ ਬੈਂ ਕਰਕੇ ਜਿਹੜੇ ਸ਼ਸਤਰ ਨਾ ਨਾ ਉਹਨਾਂ ਨੂੰ ਜੰਗਾਲ ਲੱਗ ਜਾਂਦਾ ਹੈ। ਉਹਨਾਂ ਸਾਰੇ ਸ਼ਸਤਰਾਂ ਨੂੰ ਸਾਫ਼ ਕਰਨਾ ਪੈਂਦਾ ਹੈ। ਸ੍ਰੀ ਗੁਰੂ ਪਾਤਸ਼ਾਹ ਜੀ 9 ਦਿਨ ਪੂਰੇ ਨਰਾਤਿਆਂ ਦੇ ਜੋ ਹੁੰਦੇ ਹਨ ਉਹਨਾਂ ਦੇ ਵਿੱਚ ਸ਼ਸਤਰਾਂ ਦੀ ਸੇਵਾ ਕਰਾਇਆ ਕਰਦੇ ਸਨ। 10ਵੇਂ ਦਿਨ ਸਾਰੇ ਸ਼ਸਤਰ ਤਖਤ ਤੇ ਪ੍ਰਕਾਸ਼ ਕਰਕੇ ਉਹਨਾਂ ਦਾ ਪੂਜਨ ਹੁੰਦਾ ਸੀ